ਖਨੌਰੀ ਬਾਰਡਰ ਦੇ ਉੱਤੇ ਗੋਲੀ ਲੱਗਣ ਦੇ ਨਾਲ ਮਾਰੇ ਗਏ ਨੌਜਵਾਨ ਕਿਸਾਨ ਸ਼ੁਭਕਰਨ ਸਿੰਘ ਦੀ ਬੀਤੇ ਦਿਨੀ ਬਠਿੰਡਾ ਵਿਖੇ ਅੰਤਿਮ ਅਰਦਾਸ ਕਰਵਾਈ ਗਈ ਹੈ ਅਤੇ ਇਸ ਦੌਰਾਨ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂ ਸਰਵਣ ਸਿੰਘ ਪੰਧੇਰ ਅਤੇ ਜਗਜੀਤ ਸਿੰਘ ਡੱਲੇਵਾਲ ਸਮੇਤ ਕਈ ਕਿਸਾਨ ਆਗੂ ਮੌਜੂਦ ਸਨ। ਉੱਥੇ ਹੀ ਇਹਨਾਂ ਕਿਸਾਨ ਆਗੂਆਂ ਵੱਲੋਂ ਵੱਡੇ ਐਲਾਨ ਕਰਦਿਆਂ ਕਿਹਾ ਕਿ 10 ਮਾਰਚ ਨੂੰ ਪੂਰੇ ਦੇਸ਼ ਭਰ ਦੇ ਵਿੱਚ 12 ਤੋਂ ਲੈ ਕੇ 4 ਵਜੇ ਤੱਕ ਰੇਲਾਂ ਨੇ ਜਿਹੜੀਆਂ ਰੋਕੀਆਂ ਜਾਣਗੀਆਂ ਅਤੇ ਇਸ ਦੇ ਨਾਲ ਹੀ ਪੰਧੇਰ ਨੇ ਕਿਹਾ ਕਿ 6 ਮਾਰਚ ਨੂੰ ਹਰਿਆਣਾ ਪੰਜਾਬ ਨੂੰ ਛੱਡ ਕੇ ਦੂਜੇ ਸੂਬਿਆਂ ਦੇ ਕਿਸਾਨ ਆਪਣੇ ਆਪਣੇ ਤਰੀਕੇ ਦੇ ਨਾਲ ਦਿੱਲੀ ਜ਼ਰੂਰ ਪਹੁੰਚਣ। ਉੱਥੇ 6 ਮਾਰਚ ਦੇ ਕੂਚ ਦੇ ਨਾਲ ਸਾਫ਼ ਹੋ ਜਾਵੇਗਾ ਕਿ ਸਰਕਾਰ ਕਿਸਾਨਾਂ ਨੂੰ ਬਿਨਾਂ ਟਰੈਕਟਰ ਟਰਾਲੀ ਦੇ ਹੀ ਦਿੱਲੀ ਆਉਣ ਦੇਣਾ ਚਾਹੁੰਦੀ ਹੈ ਜਾਂ ਨਹੀਂ। ਉੱਥੇ ਹੀ ਸਰਵਣ ਸਿੰਘ ਪੰਧੇਰ ਨੇ ਕਿਹਾ ਕਿ ਪਾਕਿਸਤਾਨ ਚੀਨ ਵਰਗਾ ਬਾਰਡਰ ਹੈ ਜਿਹੜਾ ਬਣਾ ਦਿੱਤਾ ਗਿਆ ਤੇ ਨਾਲ ਹੀ ਕਿਸਾਨਾਂ ਦੇ ਉੱਤੇ ਹਜ਼ਾਰਾਂ ਹੰਝੂ ਗੈਸ ਦੇ ਗੋਲੇ ਦਾਗੇ ਗਏ ਨੇ, ਪਰ ਦਿੱਲੀ ਜਾਣ ਦਾ ਪ੍ਰੋਗਰਾਮ ਕਿਸਾਨਾਂ ਨੇ ਟਾਲਿਆ ਨਹੀਂ ਤੇ ਦਿੱਲੀ ਇੱਕ ਨਾ ਇੱਕ ਦਿਨ ਜ਼ਰੂਰ ਕੂਚ ਕੀਤਾ ਜਾਊਗਾ।
सबका मुकाबला जिस तरीके से शांतिपूर्वक ढंग से हमारे किसानों ने किया वो बात कमाल था, लेकिन फिर भी शांतिपूर्वक ढंग से बैठे हुए हमारे किसानों के ऊपर शेलिंग होती रही और उनको शिकार बनाते रहे। और पूरे इस घटनाक्रम को हमारा ये प्रोग्राम मैं पहले क्लियर कर दूं, दिल्ली जाने का जो प्रोग्राम है वो एज it is है, वो कभी ऐसा नहीं है कि हमारा दिल्ली जाने का हमने पीछे करेंगे या किया है। लेकिन ये जरूर है कि सरकार को इसके साथ ऐसे हालात में सरकार को कैसे उसको घुटनों के बल लाना है, उसके लिए कुछ रणनीति जो हमने तय की है वो ये है कि जितने भी बॉर्डर्स अभी तक बैठे हैं, जिन बॉर्डरों के ऊपर, वहाँ पे हम अपना संख्या बल बढ़ाएंगे और जो दूसरे अदर बॉर्डर्स हैं उन बॉर्डरों के ऊपर भी किसानों की संख्या लाने का हम प्रयास करेंगे। आगे बात ये तय की गई है कि 6 तारीख को, जैसे ये सरकार बार बार ये कहती है कि आप शांतिपूर्वक ढंग से ट्रैक्टरों को छोड़कर चले जाइए, वो जो उनका तरीका था उसके लिए 6 तारीख तय की गई है कि पूरे देश के अदर स्टेटों से हमारे संगठन वो शांतिपूर्वक ढंग से बाई ट्रेन आए, पैदल आए, बाई बस आए, बाई एयर आए, उनको देखते हैं वहाँ पर बैठने देती है या मतलब सभी बातें करती है, वो उस तरीके से आएंगे।
6 ਮਾਰਚ।
और 10 तारीख को, 10 मार्च को सुबह 12 बजे से लेकर शाम के 4 बजे तक पूरे भारत के अंदर ट्रेन का चक्का जाम करने का आह्वान पूरे देश के लोगों को हम करते हैं आपके चैनलों के
6 ਮਾਰਚ ਨੂੰ ਸਰਕਾਰ ਕਹਿ ਰਹੀ ਆ ਵੀ ਰੇਲਾਂ ਤੇ ਆ ਜਾਓ, ਬੱਸਾਂ ਤੇ ਆ ਜਾਓ, ਟਰੱਕਾਂ ਤੇ ਆ ਜਾਓ, ਟਰੈਕਟਰ ਟਰਾਲੀਆਂ ਤੇ ਨਾ ਜਾਓ। ਸਾਡੇ ਬਹੁਤ ਸਾਰੇ ਸੂਬੇ ਆ ਜਿਨ੍ਹਾਂ ਕੋਲੇ ਟਰੈਕਟਰ ਟਰਾਲੀ ਹੈ ਹੀ ਨਹੀਂ, ਉਹ ਅਫੋਰਡ ਵੀ ਨਹੀਂ ਕਰ ਸਕਦੇ, ਦੂਰ ਜ਼ਿਆਦਾ ਵਾ। ਤਾਂ ਅਸੀਂ ਉਹਨਾਂ ਨਾਲ ਫੈਸਲਾ ਕੀਤਾ ਵੀ ਤੁਸੀਂ ਭਾਈ ਜਾ ਵੜੋ। ਹੁਣ ਪਹਿਲੀ ਵਾਰ ਤਾਂ ਤੁਹਾਨੂੰ ਗ੍ਰਿਫਤਾਰ ਕਰਕੇ ਨਾ ਪਛਾਣ ਮੋੜਤਾ, ਐਤਕੀ ਜਿਹੜਾ ਮਾੜਾ ਮੋਟਾ ਚਿਹਰਾ ਡਿਕਟੇਟਰ ਸਰਕਾਰ ਦਾ ਬਚ ਗਿਆ ਉਹ ਨੰਗਾ ਹੋ ਜੂ ਵੀ ਦਿੱਲੀ ਤੋਂ ਨਹੀਂ ਜਾਣ ਦਿੰਦੇ, ਜਾਂ ਫਿਰ ਜੰਤਰ ਮੰਤਰ ਦੇ ਬਈ ਧਰਨਾ ਲਵਾ ਲੈਣ, ਠੀਕ ਆ, ਫਿਰ ਸਫਲ ਹੋ ਜੂ ਵੀ ਵਾਕਿਆ ਇਹ ਢੰਗ ਵਧੀਆ। ਇਹਦੇ ਲਈ ਸਾਡੇ ਜਿਹੜੇ ਪੰਜਾਬ ਹਰਿਆਣੇ ਨੂੰ ਛੱਡ ਕੇ ਅਨਦਰ ਸਟੇਟ ਨੇ ਉਹ ਦਿੱਲੀ ਵੱਲ ਨੂੰ 6 ਮਾਰਚ ਨੂੰ ਵਧਣਗੇ ਆਪਣੇ ਆਪਣੇ ਢੰਗ ਨਾਲ। ਉਹਨਾਂ ਦੀਆਂ ਖੁਦ ਦੀਆਂ ਵੀਡੀਓ ਆਉਣਗੀਆਂ, ਅਸੀਂ ਕਿੱਥੋਂ ਚੱਲਣਾ, ਕਿਵੇਂ ਚੱਲਣਾ, ਉਹ ਅਸੀਂ ਮੀਡੀਆ ਨਾਲ ਸ਼ੇਅਰ ਕਰ ਦਿਆਂਗੇ। 10 ਮਾਰਚ ਨੂੰ ਪੂਰਾ ਦੇਸ਼ ਵਿਆਪੀ ਰੇਲ ਪਹੀਆ ਜਾਮ ਕਰਨਾ ਅਸੀਂ 12 ਤੋਂ 4 ਘੰਟੇ। ਹਜੇ ਸ਼ੁਰੂਆਤ ਆ, ਸਰਕਾਰ ਇਹ ਨਾ ਸਮਝੇ ਸਮਾਂ ਦੇ ਰਹੇ, ਦੇਖੋ ਗਾਹਾਂ ਕਿਵੇਂ ਵੱਧਦੇ ਇਹ ਚੀਜ਼ਾਂ। ਔਰ ਅਸੀਂ ਨਹੀਂ ਚਾਹੁੰਦੇ ਵੀ ਲੰਮੀ ਲੋਕਾਂ ਨੂੰ ਖੱਜਲ ਖਰਾਬੀ। ਦੇਸ਼ ਦੀ ਰਾਜਧਾਨੀ ਵਿੱਚ ਜਾਣਾ ਹਰੇਕ ਦਾ ਸੰਵਿਧਾਨਕ ਹੱਕ ਹੈਗਾ ਵਾ, ਠੀਕ ਹੈ ਜੀ, ਔਰ ਇਹ ਹੱਕ ਕੋਈ ਸਾਥੋਂ ਖੋਹ ਨਹੀਂ ਸਕਦਾ। ਹੁਣ ਸੁਨੀਲ ਜਾਖੜ ਜੀ ਕੋ ਕਮਾਂਡ ਸਾਂਭੀ ਗਈ ਆ ਵੀ ਜਿਹੜੇ ਨਿਸ਼ਾਨਾ ਮੋਦੀ ਸਰਕਾਰ ਹੋ ਰਹੀ ਆ ਉਹ ਅੱਗੇ ਆਉਣ। ਇਹ ਕਮਾਂਡ ਪਹਿਲੋਂ ਇਧਰੋਂ ਦੋ ਲੀਡਰ ਹੋਰ ਸੀਗੇ, ਗਰੇਵਾਲ ਸਾਹਿਬ ਹੁੰਦੇ ਸੀ ਪਹਿਲੋਂ, ਔਰ ਇੱਕ ਹੋਰ ਸੀਗੇ, ਮੈਨੂੰ ਨਾਮ ਭੁੱਲ ਗਿਆ ਉਹਨਾਂ ਦਾ, ਹਾਂ ਜੈਨੀ ਜੀ, ਉਹ ਪਹਿਲੋਂ ਸਾਂਭ ਕੇ ਰੱਖੇ। ਹੁਣ ਇਹ ਨਵੇਂ ਆ ਗਏ ਭਾਈ, ਇਹ ਹੁਣ ਇਹ ਸਾਂਭਣਗੇ ਵੀ ਇਹ ਨਵੀਆਂ ਕੰਟਰੋਵਰਸੀਆਂ ਪਾ ਕੇ ਮੋਦੀ ਸਾਹਿਬ ਵੱਲੋਂ ਧਿਆਨ ਕਿੱਦਾਂ ਭਟਕਾਇਆ ਜਾਵੇ। ਔਰ ਜਿਹੜੀ ਅਸੀਂ ਗੱਲ ਕਰਦੇ ਸੀ ਵੀ ਇਹ ਜਿਹੜਾ ਨੈਰੇਟਿਵ ਸਾਡੇ ਖਿਲਾਫ ਸਿਰਜਿਆ ਜਾ ਰਿਹਾ ਵੀ ਇਹ ਖਾਲਿਸਤਾਨੀ ਆ, ਇਹ ਅੰਦੋਲਨ ਕੱਲਾ ਪੰਜਾਬ ਦਾ ਵਾ, ਕਈ ਕਹਿੰਦੇ ਇਹ ਅੰਦੋਲਨ ਕੱਲਾ ਕਾਂਗਰਸੀਆਂ ਦਾ ਵਾ, ਕੋਈ ਕਹਿੰਦੇ ਭਾਜਪਾ ਵਾਲਿਆਂ ਦਾ ਵਾ। ਹੁਣ ਭਾਜਪਾ ਬਿਆਨ ਕਿਸੇ ਕਿਸਮ ਦੀ ਦੇ ਰਹੀ ਹੈ, ਦੇਖ ਲਿਓ। ਤਾਂ ਮੈਨੂੰ ਨਹੀਂ ਲੱਗਦਾ ਉਹਨਾਂ ਦੇ ਬਿਆਨਾਂ ਵਿੱਚ ਕੋਈ ਦਮ ਆ ਜਿਹੜਾ ਫਿਰਕੂ ਪੱਤਾ।